ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੁਰਜ ਮਿਲਕ ਫਾਰਮ ਤੇ ਆਏ ਹਾਂ ਦੋਸਤੋ ਵੀਰ ਸਾਹਿਬ ਉਹਨਾਂ ਦੇ ਕੋਲ। ਸੋ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਤੇ ਪਸ਼ੂ ਡੇਲੀ ਰੂਟੀਨ ਵਿੱਚ ਵੀਰ ਉਹਨਾਂ ਦੇ ਕੋਲ ਆਉਂਦੇ ਆ ਵੱਡੀ ਗਿਣਤੀ ਦੇ ਵਿੱਚ। ਵਹਿੜਾਂ ਵਹਿੜਾਂ ਖਾਸ ਤੌਰ ਤੇ ਦੋਸਤੋ ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਦਿਖਾਈਆਂ ਨੇ ਇਸ ਘਰੋਂ। ਸੋ ਅੱਜ ਤਕਰੀਬਨ ਤਿੰਨ ਨਗ ਤੁਹਾਨੂੰ ਦਿਖਾਉਣੇ ਆ। ਤਿੰਨਾਂ ਨਗਾਂ ਦੀ ਡਿਟੇਲ ਵੀਰ ਸਾਹਿਬ ਤੋਂ ਆਪਾਂ ਲੈ ਕੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਚਾਰ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਮਾਰਨਿੰਗ ਕੋਈ ਗਿਆਰਾਂ ਕੁ ਵਜੇ ਦਾ। ਵਹਿੜਾਂ ਵੈਸੇ ਤਿੰਨੇ ਗੱਭਣ ਆ, ਤਿਆਰੀ ਵਾਲੀਆਂ ਨੇ, ਬਹੁਤ ਪਿਆਰੀਆਂ ਨੇ, ਰੰਗ ਪ੍ਰਿੰਟ ਬਹੁਤ ਸੋਹਣੇ ਆ, ਠੀਕ ਹੈ ਜੀ, ਰੰਗ ਬਾਜ ਕਰਮਾਂ ਵਾਲੀਆਂ। ਸੋ ਪੂਰੀ ਡਿਟੇਲ ਦੇ ਲਈ ਚੱਲਦੇ ਆ ਵੀਰ ਸਾਹਿਬ ਦੇ ਕੋਲ, ਪੁੱਛ ਲੈਂਦੇ ਆ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਅਹ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਜੀ?
ਹਾਂ ਵਧੀਆ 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 ਸੰਧੂ ਸਾਹਿਬ।
ਠੀਕ ਆ। ਅੱਛਾ ਡਾਕਟਰ ਸਾਹਿਬ, ਵਹਿੜਾਂ ਅੱਜ ਆਪਣੇ ਕੋਲ ਤਿੰਨ ਵਿਕਾਊ ਆ।
ਹਾਂਜੀ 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 ਸੰਧੂ ਸਾਹਿਬ, ਤਿੰਨ ਵੈੜਾਂ ਜੀ ਆਪਣੇ ਕੋਲੇ, ਤਿੰਨੇ ਹੀ ਬਿਲਕੁਲ ਹਾਜ਼ਰ ਆ ਜੀ।
ਅਹ ਗੱਭਣ ਹੈ?
ਤੇ ਗੱਭਣਾਂ ਦੇ ਦੋ, ਇਹ ਜਿਹੜੀ ਵੱਛੀ ਆ ਇਹਦੇ ਵੀ ਚਾਰ ਦੰਦ ਆ, ਇਹ ਦੋਂਦੀ ਚੌਗੀ ਵੱਛੀ, ਕੋਈ ਆਣ ਕੇ ਚੈੱਕ ਕਰ ਲੈ ਮੇਰਾ ਵੀਰ ਭੈਣ ਭਰਾ ਦੂਰੋਂ ਨੇੜੇ ਆਉਣਾ, ਇਹ ਵੀ ਦੋਂਦੀ ਚੌਗੀ ਦੰਦਾਂ 'ਚ ਆ, ਇਹ ਵੀ ਦੰਦਾਂ 'ਚ ਆ।
ਠੀਕ ਹੈ ਜੀ। ਅੱਛਾ ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਇੱਕ ਆਪਣੇ ਕੋਲ ਤੀਜੇ ਨੰਬਰ ਤੇ।
ਹਾਂ ਉਹ ਗਰਲੈਂਡੋ ਮੰਨ ਲੈ ਕੋਈ ਸਾਹੀਵਾਲ ਦੇ ਕ੍ਰੋਚ 'ਚ, ਥਾਰ ਪਾਰਕ ਦਾ ਵੀ ਥੋੜਾ ਜਿਹਾ ਆ ਜਾਂਦਾ ਉਹਦੇ ਵਿੱਚ ਕ੍ਰੋਸ, ਵੈਸੇ ਜ਼ਿਆਦਾ ਤੇ ਗਰਲੈਂਡੋ 'ਚ ਆ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤਾਂ ਤੁਸੀਂ ਇੱਕ ਕ੍ਰੋਸਿੰਗ ਦੇ ਵਿੱਚ ਆ ਤੇ ਇੱਧਰ ਐਚ ਐਫ ਬਰੀਡ ਦੀਆਂ ਵੱਛੀਆਂ ਤੁਹਾਨੂੰ ਦਿਖਾ ਦਿੰਦੀਆਂ, ਦੋਂਦੀਆਂ ਚੌਕੀਆਂ ਚੌਕੀਆਂ।
ਹਾਂਜੀ ਹਾਂਜੀ
ਤੇ ਡਾਕਟਰ ਸਾਹਿਬ ਪਹਿਲਾਂ ਪਰ ਸ਼ੁਰੂਆਤ ਇਸ ਵਿੱਚ ਵੱਛੀ ਤੋਂ ਕਰ ਲਈਏ। ਤੇ ਸੂਏ ਫਿਰ ਪਹਿਲੇ ਹੀ ਹੋਊਗੀ ਇਹ?
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂ ਹਾਂ ਪਹਿਲਣ ਮੱਛੀ ਆ ਜੀ ਸੰਧੂ ਸਾਹਿਬ, ਥਣਾਂ ਤੋਂ ਪਤਾ ਲੱਗ ਜਾਂਦਾ ਜੀ।
ਅੱਛਾ ਜੀ,
ਬਾਕੀ ਠੰਡੀ ਸੀਲ ਸਲੱਗ ਇੰਨੀ ਆ ਨਾ, ਇੱਧਰ ਵੇਖ ਲਓ, ਇਹ ਨਹੀਂ ਕੋਈ ਵੀਰ ਭੈਣ ਭਰਾ ਕਹੂਗਾ ਵੀ
ਆ ਲਓ ਜੀ। ਲਓ ਦੋਸਤੋ, ਇਹ ਗਰਮੀ ਦੇ ਤੋਹਫੇ ਆ, ਠੀਕ ਆ ਜੀ। ਵੈਸੇ ਬਰਸਾਤਾਂ ਹੋਣੀਆਂ ਵੀ ਸ਼ੁਰੂ ਹੋ ਗਈਆਂ ਨੇ।
ਥੋੜੀ ਕ੍ਰਾਸ ਕ੍ਰਾਸ ਦੇ ਵਿੱਚ ਵੀ ਆ ਤੇ ਐਚ ਐਫ ਦੇ ਵਿੱਚ ਵੀ ਆ।
ਹਾਂ, ਐਚ ਐਫ ਦੇ ਵਿੱਚ ਦੋਸਤੋ ਕ੍ਰੋਸ ਹੈਗਾ, ਐਚ ਐਫ ਦਾ ਕ੍ਰੋਸ ਤੁਸੀਂ ਮੰਨ ਕੇ ਸੌਦਾ ਕਰ ਲਿਓ। ਪਹਿਲਾਂ ਵੱਛੀ ਆ, ਮੂੰਹੋਂ ਚਾਰ ਦੰਦ, ਸੂਣ ਵਾਲੀ, ਤੇ ਦਿਨ ਵੈਸੇ ਤਿਆਰੀ ਵਾਲੀ ਲੱਗਦੀ ਮੈਨੂੰ।
ਹਾਂ ਹਾਂ ਸੰਧੂ ਸਾਹਿਬ ਬਿਲਕੁਲ ਹਾਜ਼ਰ ਜੀ। ਬਾਕੀ ਦੋ ਚਾਰ ਦਿਨ ਲੈਂਦੀ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ, ਟੇਗੀ ਆਪਣੇ ਤੋਂ।
ਠੀਕ ਹੈ ਜੀ। ਲਓ ਦੋਸਤੋ, ਦੋ ਚਾਰ ਦਿਨ ਕੱਢ ਤੇ ਤੇ ਕੱਢ ਜੇ, ਠੀਕ ਹੈ ਜੀ। ਵੈਸੇ ਆਰਡਰ ਵੇਖੋ ਬਹੁਤ ਸੋਹਣਾ, ਫਿਕਸ ਆਰਡਰ ਦੇ ਵਿੱਚ ਆ। ਲੰਬਾਈ ਬਹੁਤ ਸੋਹਣੀ ਹੈ ਥਣ ਦੀ, ਆਪਸੀ ਗੈਪ ਚੰਗਾ, ਬਿਲਕੁਲ ਹੱਥੀ ਚਵਾਈ ਵਾਲਾ ਥਣ ਲੱਗਾ ਆਹ ਲਓ।
ਬਾਕੀ ਸੰਧੂ ਸਾਹਿਬ ਇੰਨੀ ਠੰਡੀ ਤੇ ਸੀਲ ਸਲੱਗ ਆ ਵੀ ਕਹਿਣ ਵਾਲੀਆਂ ਗੱਲਾਂ ਹੀ ਨਹੀਂ ਜੀ, ਬਿਲਕੁਲ ਹੀ ਸੀਲ ਸਲੱਗ ਆ।
ਠੀਕ ਹੈ ਜੀ।
ਇੱਧਰ ਵੇਖ ਲਓ,
ਲਓ ਵੀ ਆਹ ਦੇਖੋ,
ਢਿੱਲਾਂ ਵੇਖ ਲਓ ਸੰਧੂ ਸਾਹਿਬ, ਵੀ ਇੰਨੀਆਂ ਜ਼ਿਆਦੀਆਂ ਢਿੱਲਾਂ। ਇੱਧਰ ਲਓ, ਆਪਾਂ ਫੁਲਕਾਰੀ ਲਾ ਕੇ ਵੀ ਵੀਰ।
ਲਓ ਵੀ ਆਹ ਡਾਕਟਰ ਸਾਹਿਬ ਆਹ ਵਿਖਾਈਏ, ਫੇਸ ਕੁਆਲਿਟੀ ਦਿਖਾਓ ਇਹਦੀ।
ਫੇਸ ਕੁਆਲਿਟੀ ਸੰਧੂ ਸਾਹਿਬ, ਹਾਂਜੀ ਹਾਂਜੀ ਫੇਸ ਕੁਆਲਿਟੀ ਜ਼ਰੂਰ ਚੈੱਕ ਕਰਾਓ ਜੀ।
ਲਓ ਦੋਸਤੋ, ਬਿਲਕੁਲ ਛੋਟਾ ਫੇਸ ਆ ਦੋਸਤੋ, ਕੰਨ ਕੁੰਨ ਬਿਲਕੁਲ ਛੋਟੇ, ਸਟੇਟ ਪਟਾ।
ਹਾਂਜੀ ਹਾਂਜੀ ਸਮਾਲ ਜਿਹਾ ਕੰਨ ਆ, ਇੰਨੀ ਠੰਡੀ ਆ ਨਾ ਜਿੱਥੇ ਖਿਲਾਰ ਦੋਗੇ ਨਾ ਸੰਧੂ ਸਾਹਿਬ ਉੱਥੇ ਖਲੋਤੀ ਰਹਿੰਦੀ ਆ, ਇੰਨੀ ਸੀਲ ਸਲੱਗ ਆ।
ਹਾਂ ਲੈ ਵੀ, ਸੋ ਰੰਗ ਪ੍ਰਿੰਟ ਬਹੁਤ ਵਧੀਆ ਦੋਸਤੋ।
ਤੇ ਬਾਕੀ ਸੰਧੂ ਸਾਹਿਬ ਘਰੇਲੂ ਘਰ ਦੇ ਵਿੱਚੋਂ ਆਈ ਆ, ਇਹ ਨਹੀਂ ਕਿ ਕੋਈ ਗਰਮੀ ਮਨਾਊਗੀ।
ਅੱਛਾ ਜੀ, ਹਾਂ
ਇਹ ਕਹਿਣ ਦੀਆਂ ਗੱਲਾਂ ਨੇ ਵੀ ਜਾ ਕੇ ਘਰੇਲੂ ਜੇ ਘਰ 'ਚ ਹੀ ਇਸ ਤਰ੍ਹਾਂ ਹੀ ਵਾਹਨਾਂ ਦੇ ਵਿੱਚ ਬੰਨੀ ਸੀ, ਠੰਡੀ ਸੀਲ ਸਲੱਗ ਬਹੁਤ ਹੈ ਜੀ।
ਅੱਛਾ, ਹਾਂ ਠੀਕ ਆ, ਠੀਕ ਆ।
ਹਾਂਜੀ ਹਾਂਜੀ ਇੱਧਰ ਦੇਖ ਲਓ, ਬਹੁਤ ਪਿਆਰੀ ਸੰਧੂ ਸਾਹਿਬ।
ਲਓ ਵੀ ਵੱਛੀ ਬੜੀ ਪਿਆਰੀ ਹੈ ਵੀਰੋ। ਠੀਕ ਆ, ਲਿਆਓ ਵੀ ਡਾਕਟਰ, ਮੋੜ ਦਈਏ ਵੀਰ।
ਲਓ ਦੋਸਤੋ, ਵੈਸੇ ਹੈ ਤਿਆਰੀ ਤੇ ਆ, ਵੈਸੇ ਦੋ ਦਿਨ ਲੈ ਜੇ, ਤਿੰਨ ਦਿਨ ਲੈ ਜੇ, ਚਾਰ ਦਿਨ ਲੈ ਜੇ, ਇੱਥੇ ਆਣ ਕੇ ਪਸ਼ੂ ਹੋ ਸਕਦਾ ਵੀ ਦੋ ਚਾਰ ਦਿਨ ਕੱਢ ਜੇ, ਜੀ ਧਰਿਆ ਕਰਮ ਵਾਲੀ ਨੇ। ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਬਿਲਕੁਲ। ਅੱਗੋਂ ਦੋਸਤੋ ਸਟਾਰਟ ਹੋ ਕੇ ਬੈਗ ਸਾਰ ਨਾਲ ਜਿਹੜਾ ਟੱਚ ਕਰਦਾ ਲੇਵਾ ਤੇ ਮੁੱਠੀ ਥਾਣਾ।
ਚੰਗ ਬਾਕੀ ਚੰਗੇ ਦੁੱਧ ਦੀ ਉਮੀਦ ਕਰ ਸਕਦੇ ਸੰਧੂ ਸਾਹਿਬ ਇਹ ਤੋਂ ਵੀ ਆਪਾਂ, ਇਹ ਨਹੀਂ ਕਿ ਘੱਟ ਦੁੱਧ ਭਰੂਗੀ।
ਹਾਂ, ਸੋ ਵੱਛੀ ਪਹਿਲਾਂ ਨਾ ਦੋਸਤੋ ਦੁੱਧ ਸੋਹਣਾ ਚਵਾ ਦੂਗੀ। ਹਾਈਟ ਮੀਡੀਅਮ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਲਿਓ, ਮੀਡੀਅਮ ਹਾਈਟ ਦੇ ਵਿੱਚ, ਪਰ ਸਫਾਈਆਂ ਸਫੂਈਆਂ ਕਰਮ ਵਾਲੀ ਦੇ ਥੱਲੇ ਵੇਖੋ, ਬਹੁਤ ਖੂਬਸੂਰਤ। ਆ ਲਓ ਜੀ।
ਲਾੜ ਲੂੜ ਵੀ ਸੰਧੂ ਸਾਹਿਬ ਬਹੁਤ ਜ਼ਿਆਦਾ ਆ ਜੀ।
ਹਾਂ
ਸੰਧੂ ਸਾਹਿਬ ਇਹਨੂੰ ਸੂਣ ਦਾ ਕੋਈ ਪਤਾ ਹੀ ਨਹੀਂ ਆ।
ਠੀਕ ਆ। ਤੇ ਡਾਕਟਰ ਸਾਹਿਬ ਕੀ ਇਹਦੀ ਡਿਮਾਂਡ ਕਰਦੇ ਜੀ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ ਤੇ ਇਹ ਸੱਤਰ ਹਜ਼ਾਰ ਦੀ ਦੇ ਦਾਂਗੇ ਜੈਸ ਨੂੰ ਹੀ।
ਸੱਤਰ ਦੀ।
ਹਾਂਜੀ, ਜੈਸ ਨੂੰ ਹੀ ਆ।
ਠੀਕ ਠੀਕ ਆ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਸੱਤਰ ਹਜ਼ਾਰ ਦੀ ਵੀਰਾਂ ਦਾ ਵੀ ਹਾਂ ਨਾ ਜਿਹੜੀ ਸੱਤਰ ਹਜ਼ਾਰ ਦੀ ਦੇ ਦਾਂਗੇ। ਤੇ
ਮੁੱਲ ਕਰਨ ਨੂੰ ਭਾਵੇਂ ਪਚਾਸੀ ਕਰ ਲਈਏ, ਨੱਬੇ ਕਰ ਲਈਏ ਸੰਧੂ ਸਾਹਿਬ, ਜਿਹੜਾ ਲੈਣ ਦੇਣ ਵਾਲਾ ਮੁੱਲ ਹੀ ਹੈ।
ਹਾਂ, ਉਹ ਚਲੋ ਉਹ ਤਾਂ ਹੱਦ ਬੰਨਾ ਹੈ ਨਹੀਂਗਾ, ਡਿਮਾਂਡ ਤਾਂ ਜਿੰਨੀ ਮਰਜ਼ੀ ਕਰ ਲਈਏ, ਪਰ ਸੱਤਰ ਹਜ਼ਾਰ ਦੀ ਇਹ ਦਿੱਤੀ ਜਾਊਗੀ।
ਹਾਂਜੀ ਹਾਂਜੀ।
ਠੀਕ ਆ। ਇੱਕ ਦੂਜੇ ਨੰਬਰ ਤੇ ਆਪਣੇ ਕੋਲ ਡਾਕਟਰ ਸਾਹਿਬ ਜਿਹੜੀ ਆਹ ਬੈੜ,
ਇਹ ਸੰਧੂ ਸਾਹਿਬ ਦੋਂਦੀ ਚੌਗੀ ਵੱਛੀ ਆ ਜੀ, ਬਹੁਤ ਫੇਸ ਕੁਆਲਿਟੀ ਵੀ ਚੈੱਕ ਕਰੋ ਵੀ ਕਿੰਨੀ ਜ਼ਿਆਦਾ ਸੋਹਣੀ ਆ ਤੇ ਸੀਲ ਸਲੱਗ ਦਾ ਤਾਂ ਕੋਈ ਅੰਤ ਹੀ ਨਹੀਂ ਨਾ।
ਹੂੰ,
ਇਹ ਨਹੀਂ ਵੀ ਪਹਿਲਣ ਆ, ਫਿਰ ਥਣ ਇੰਨਾ ਸੋਹਣਾ ਲੱਗਾ, ਇਧਰ ਦੇਖੋ।
ਆਹ ਦੇਖੋ ਜੀ। ਸੋ ਪਹਿਲਾਂ ਵੱਛੀ ਦੋਸਤੋ ਸੁਣੀ ਹੈ ਵੀ ਤਿਆਰੀ ਵਾਲੀ ਆ, ਵਿਰਲਾ ਬੁਰਲਾ ਬੜੀਆਂ ਵਧੀਆ।
ਬਾਕੀ ਬੰਦ ਲੇਵੇ ਦੀ ਖੁੱਚਾਂ ਤੋਂ ਉੱਤੇ ਚੱਡਾ ਜੇ।
ਠੀਕ ਆ। ਸੋ ਵਿਰਲਾਂ ਬਹੁਤ ਸੋਹਣੀਆਂ ਨੇ, ਵੰਡ ਵੇਖੋ ਆਪਸੀ ਥਣਾਂ ਦੀ।
ਇਹ ਸੰਧੂ ਸਾਹਿਬ ਇਹਨੂੰ ਰੱਸਾ ਨਹੀਂ ਪਾਇਆ, ਇਸ ਤਰ੍ਹਾਂ ਹੀ ਘਰੇਲੂ ਜੇ ਘਰ 'ਚ ਹੀ ਉਹਨਾਂ ਖੁ- ਜਿੰਨੀਆਂ ਕੁ ਰੱਖੀਆਂ ਸੀ, ਕੋਈ ਸੱਤ ਅੱਠ ਵਹਿੜਾਂ ਰੱਖੀਆਂ ਸੀ ਤੇ ਖੁੱਲੀਆਂ ਛੱਡੀਆਂ ਸੀ।
ਅੱਛਾ, ਹਾਂ, ਅੱਛਾ ਜੀ,
ਬਾਲਾ ਬਾਕੀ ਲਾਰਜ ਫਾਰਮ ਬਿਲਕੁਲ ਨਾਰਮਲ ਜੇ ਘਰ 'ਚੋਂ ਆਈ ਆ, ਖੁੱਲੀਆਂ ਛੱਡੀਆਂ, ਕਦੀ ਰੱਸੀ ਨਹੀਂ ਪਾਈ।
ਹਾਂ ਹਾਂ,
ਰੱਸੀ ਵੀ ਆਪਾਂ ਇੱਥੇ ਆਣ ਕੇ ਪਾਈ, ਉਹ ਵੀ ਰੱਸੀ ਦਾ ਕਰਦੀ ਮਾੜਾ ਜਿਹਾ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਦੋਸਤੋ, ਪਿੱਛੋਂ ਖੁੱਲੀ ਰਹੀ ਹੈ। ਠੀਕ ਹੈ ਜੀ, ਤੇ ਠੀਕ ਹੈ ਜੀ।
ਛੋਟੀ ਹੁੰਦੀ ਕਹਿੰਦੇ ਕਦੀ ਰੱਸੀ ਨਹੀਂ ਪਾਈ ਸੰਧੂ ਸਾਹਿਬ।
ਤੇ ਕਿਤੇ ਨਾ ਕਿਤੇ ਧਲਿਆਰਾ ਜਦੋਂ ਪਾ ਦਈਏ ਦੋਸਤੋ ਇਹੋ ਜਿਹੇ ਪਸ਼ੂ ਨੂੰ ਤੇ ਮਾੜੀ ਹਲਕਤ ਮਨਾਉਂਦੇ ਆ, ਕਿਉਂਕਿ ਪਹਿਲਾਂ ਜਿਹੜਾ ਪਸ਼ੂ ਖੁੱਲਾ ਰਿਹਾ ਫਾਰਮ ਦੇ ਵਿੱਚ, ਠੀਕ ਹੈ, ਥੋੜੀ ਜਿਹੀ ਹਲਕਤ ਮਨਾਉਂਦਾ। ਫਿਲਹਾਲ ਤੁਸੀਂ ਇਹ ਵੇਖੋ ਪਹਿਲਣ ਵੱਛੀ ਆ, ਦੋਂਦੀ ਚੌਕੀ ਤੇ ਚੌਕ ਦੇ ਦੰਦ ਸੁੱਟ ਗਈ ਆ।
ਹਾਂ ਹਾਂ ਸੰਧੂ ਸਾਹਿਬ ਚੌਕ ਦੇ ਦੰਦ ਪੁੱਟ ਗਈ ਆ ਜੀ।
ਠੀਕ ਹੈ ਜੀ। ਸੋ ਮੂੰਹੋਂ ਦੋਸਤੋ ਫੜਾ ਕੇ ਵੀ ਆਪਾਂ ਤਸੱਲੀ ਕਰਵਾ ਦਾਂਗੇ। ਠੀਕ ਹੈ ਜੀ। ਤੇ ਸ਼ੋਰ ਹੋ ਜਾਊਗੀ ਗੱਲਬਾਤ। ਬਾਕੀ ਥਣ ਦੇ ਦੀ ਸਾਫ ਸੁਥਰੀ ਆ ਬਿਲਕੁਲ, ਪਿੰਕ ਅੱਡਰ, ਅੱਡਰ ਦੀ ਸਫਾਈ ਬਹੁਤ ਜ਼ਿਆਦੀ ਆ। ਅਗਲੇ ਪਿਛਲੇ ਥਣਾਂ ਦੀ ਵਿਰਲ ਆਹ ਦੇਖੋ।
ਆ ਵੇਖੋ ਸੰਧੂ ਸਾਹਿਬ, ਇੰਨੀ ਸੋਹਣੀ ਵੀ ਗੱਲ ਹੀ ਛੱਡ ਦੋ।
ਹੂੰ,
ਥਾਣ ਵੀ ਸੋਹਣਾ ਲੱਗਾ, ਫੇਸ ਕੁਆਲਿਟੀ ਵੀ ਸੋਹਣੀ ਆ। ਇਹ ਅੱਖਾਂ ਇਹਦੀਆਂ ਜਰਸੀ ਵਾਲੀਆਂ ਆਈਆਂ ਨੇ ਸੰਧੂ ਸਾਹਿਬ।
ਹਾਂ ਲਓ ਜੀ, ਅੱਖਾਂ ਵੀ ਪੂਰੀਆਂ ਬਟਨਾਂ ਵਾਂਗੂ ਆ। ਹਾਂ, ਮੋਟੇ ਮੋਟੇ ਆ।
ਮੋਟੇ ਮੋਟੇ ਸੰਧੂ ਸਾਹਿਬ, ਉਹ ਪੈਂਟ ਕੋਟ ਦੇ ਉੱਤੇ ਬਟਨ ਨਹੀਂ ਲੱਗੇ ਹੁੰਦੇ, ਸੇਮ ਟੂ ਸੇਮ ਹੈ ਉਹ ਜੀ ਅੱਖਾਂ ਏ।
ਆਹੋ ਆਹੋ, ਹਾਂ ਲਓ ਜੀ।
ਤੇ ਬਾਕੀ ਹਾਈਟ ਵੇਖ ਲਓ ਸੰਧੂ ਸਾਹਿਬ।
ਤੇ ਗੁੰਦੀ ਪਈ ਕਰਮ ਵਾਲੀ
ਹਾਂਜੀ ਹਾਂਜੀ, ਸਾਹ ਮੰਨ ਲਓ ਸੰਧੂ ਸਾਹਿਬ ਬਹੁਤ ਸੇਵਾ ਉਹਨਾਂ ਦੀ।
ਬਿਲਕੁਲ ਜੀ। ਆ ਤੁਸੀਂ ਗੁਲਾਈ ਦੇ ਵਿੱਚ ਆ ਪੂਰੀ।
ਟਰਾਜ ਜਿਹੜੀ ਟ੍ਰਾਂਜੈਕਸ਼ਨ ਫੀਡ ਹੈ ਨਾ ਸੰਧੂ ਸਾਹਿਬ, ਤਿੰਨ ਬੋਰੀਆਂ ਚਾਰਤੀਆਂ ਨੇ ਉਹਨਾਂ।
ਹਾਂ ਆ ਓਕੇ, ਚੰਗੀ ਸੰਭਾਲ ਕੀਤੀ ਦਿਖਾਈ ਦੇ ਰਹੀ ਆ।
ਹਾਂਜੀ, ਬਹੁਤ ਜੀ ਬਹੁਤ ਸਾਂਭ ਦੀ
ਬਾਕੀ ਹਵਾਨੇ ਲੇਵੇ ਦੀ ਦੋਸਤੋ ਬੜੀ ਸਫਾਈ ਆ, ਮੁੱਠੀ ਥਣ ਆ, ਪਹਿਲਣ ਵੱਛੀ ਆ। ਤੇ ਮੂੰਹੋਂ ਦੰਦੀ ਵੀ ਤੁਹਾਨੂੰ ਸ਼ੋਰ ਕਰਾਤਾ।
ਸੰਧੂ ਸਾਹਿਬ। ਚੌਵੀ ਪੱਚੀ ਲੀਟਰ ਇਹਨੂੰ ਦੁੱਧ ਜਾਂਦਾ ਆਰਾਮ ਨਾਲ, ਗਰਮੀ ਵੀ ਨਾ ਤਾਂ ਵੀ ਇਹਨੇ ਚੌਵੀ ਪੱਚੀ ਲੀਟਰ ਦੁੱਧ ਭਰ ਜਾਣਾ ਸੰਧੂ ਸਾਹਿਬ।
ਹਾਂ, ਅੱਛਾ ਜੀ, ਅੱਛਾ ਚਵਾ ਦੂਗੀ ਇਹਨਾਂ ਵੀਰ ਸਾਹਿਬ।
ਐਡੀ ਵੱਛੀ ਨੇ ਕੱਢਿਆ ਫਿਰ ਫਾਇਦਾ ਕੀ ਹੈ।
ਅੱਛਾ ਜੀ, ਠੀਕ ਹੈ ਜੀ।
ਲਓ ਦੋਸਤੋ, ਮਿਲਕ ਦੀ ਵੀਰ ਨੇ ਦੱਸਿਆ ਵੀ ਇੰਨੀ ਕੁ ਮਿਲਕਿੰਗ ਕਰਵਾਉਣੀ ਚਾਹੀਦੀ ਹੈ ਇਹਨੂੰ। ਬਾਕੀ ਜਿਹੜੀਆਂ ਨਸਲਾਂ ਬਰੀਡਾਂ ਦੋਸਤੋ ਚਲੋ ਮਿਲਕ ਕਰਵਾਉਂਦੀਆਂ ਨੇ।
ਕਿਉਂਕਿ ਮਾਂ ਦਾ ਦੁੱਧ ਚੰਗਾ ਸੀ, ਬੱਤੀ ਲੀਟਰ ਸੀ ਜੀ।
ਤੇ ਠੀਕ ਆ, ਠੀਕ ਆ। ਸੋ ਪਹਿਲਣ ਵੱਛੀ ਹੈ।
ਪੀਡੀਐਫ ਇਹਦੇ ਮੇਲੇ ਦੇ ਵਿੱਚੋਂ ਸੀਮਨ ਲਿਆਂਦਾ ਜਿਹੜਾ ਭਰਿਆ ਜੀ ਉਹਨਾਂ। ਮੈਨੂੰ ਸੀਮਨ ਦਾ ਉਹਨਾਂ ਨੂੰ ਨਾਂ ਦਾ ਨਹੀਂ ਪਤਾ ਜੀ।
ਅੱਛਾ ਜੀ, ਅੱਛਾ ਜੀ,
ਪੀਡੀਐਫ ਇਹਦੇ ਮੇਲੇ 'ਚ ਗਿਆ ਸੀ, ਉੱਥੋਂ ਸੀਮਨ ਲੈ ਗਿਆ ਸੀ।
ਅੱਛਾ ਜੀ। ਇਹ ਇਹ ਪੀਡੀਐਫ ਇਹਦੇ ਸੀਮਨ ਦੀ ਆ।
ਹਾਂਜੀ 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 ਗਾੜੀ ਵੀ ਪੀਡੀਐਫ ਇਹਦਾ ਲੱਗਾ ਜੀ।
ਅੱਛਾ ਜੀ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਇਹ ਪਹਿਲਣ ਵੱਛੀ ਆ, ਪਲੂਣ ਵੱਛੀ ਨੇ ਸੂਣਾ, ਠੀਕ ਆ ਜੀ। ਵੱਛੀਆਂ ਦੋਵੇਂ ਅੱਜ ਚੌਕੀ, ਇੱਕ ਇਹ ਦੋਂਦੀ ਚੌਕੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ।
ਹਾਂਜੀ।
ਤੇ ਬਾਕੀ ਸੋਹਣੀ ਫੇਸ ਕੁਆਲਿਟੀ ਆ। ਤੇ ਡਾਕਟਰ ਸਾਹਿਬ ਇਹਦਾ ਲੈਣ ਦੇਣ ਫਿਰ ਕੀ ਕੀਤਾ ਜੀ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ, ਬਿਆਸੀ ਹਜ਼ਾਰ ਦੀ ਦਾਂਗੇ।
ਬਿਆਸੀ ਦੀ।
ਹਾਂਜੀ।
ਠੀਕ ਹੈ ਜੀ।
ਬਾਕੀ ਵੇਖ ਲਓ ਸੰਧੂ ਸਾਹਿਬ, ਕਿਤੇ ਐ ਪੈਰ ਨਾ ਪੁੱਟੂਗੀ, ਕੋਈ ਬੱਚਾ ਬਹਿ ਜੇ, ਕੋਈ ਲੇਡੀਜ਼ ਬਹਿ ਜੇ।
ਆ ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਹੈ ਜੀ। ਇਹ ਰੇਟ ਪੜਤਾ ਦੋਸਤੋ ਸੈਕਿੰਡ ਨੰਬਰ ਇਸ ਵੱਛੀ ਦਾ। ਵੱਛੀ ਬੜੀ ਪਿਆਰੀ ਆ, ਨਸਲ ਬਰੀਡ ਦੇ ਵਿੱਚ ਆ, ਹੱਥ ਪਾ ਸਕਦੇ ਤੁਸੀਂ, ਠੀਕ ਹੈ ਜੀ। ਬਹੁਤ ਪਿਆਰੀ ਵੱਛੀ।
ਬਾਕੀ ਸੰਧੂ ਸਾਹਿਬ ਗਾਵਾਂ ਦੇ ਆਪਣੇ ਕੋਲੇ ਪੰਜ ਹੀ, ਕੱਲ ਤੁਹਾਡੇ ਡੈਥ ਹੋ ਗਈ ਗ੍ਰੈਂਡਫਾਦਰ ਦੀ, ਤਾਂ ਕਰਕੇ ਤੁਹਾਡਾ ਵੀ ਟਾਈਮ ਨਹੀਂ ਲੱਗਾ, ਤੁਹਾਨੂੰ ਕਿਹਾ ਨਹੀਂ ਫਿਰ ਆਪਾਂ।
ਹਾਂ ਹਾਂਜੀ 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 ਹਾਂ ਬਿਲਕੁਲ ਜੀ, ਬਿਲਕੁਲ।
ਤੇ ਚਲੋ ਬਹੁਤ ਦੁੱਖ ਵਾਲੀ ਗੱਲ ਆ ਜੀ, ਤੁਹਾਡੇ ਘਰੇ ਬਿਪਤਾ ਬਣੀ।
ਹਾਂਜੀ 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 ਬਿਲਕੁਲ ਵੀਰ ਜੀ।
ਹਾਂਜੀ ਹਾਂਜੀ
ਇਹ ਆਪਾਂ ਤੁਹਾਨੂੰ ਪਤਾ ਮਾਪੇ ਬਜ਼ੁਰਗ ਥੋੜ੍ਹਾ ਲੱਭਦੇ ਨੇ।
ਹਾਂਜੀ ਹਾਂਜੀ। ਇਹ ਜਿਹੜਾ ਬਜ਼ੁਰਗ ਹੁੰਦਾ ਜੀ, ਤੁਹਾਨੂੰ ਪਤਾ ਜੀ, ਇਹ ਘਰ ਦੀ ਨਹੀਂ ਹੁੰਦੀ ਹੈ ਜੀ।
ਹਾਂ ਹਾਂਜੀ ਹਾਂਜੀ
ਹਾਂਜੀ ਹਾਂਜੀ। ਆਪਾਂ ਨਾ ਵੀ ਘਰੇ ਹੋਈਏ ਤੇ ਬੰਦਾ ਆਵਾਜ਼ ਮਾਰ ਕੇ ਬੁਲਾ ਲੈਂਦਾ ਜੀ ਘਰੋਂ ਅੰਦਰ।
ਹਾਂ ਸਹੀ ਹੈ, ਬਿਲਕੁਲ ਵੀਰ।
ਹਾਂਜੀ।
ਤੇ ਡਾਕਟਰ ਸਾਹਿਬ ਇਹ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਵੈੜ ਖੜੀ ਵੀਰ।
ਇਹ ਸੰਧੂ ਸਾਹਿਬ ਕੋਈ ਸ਼ਾਹੀ ਹਾਲ ਚ ਲਾ ਲੇ, ਵੈਸੇ ਗਰਲੈਂਡੋ ਦਾ ਜ਼ਿਆਦਾ ਪੱਖ ਰੱਖਦੀ ਹੈ।
ਅੱਛਾ, ਵਿੱਚ ਗਰਲੈਂਡੋ ਵੀ ਆ ਗਈ ਆ।
ਹਾਂਜੀ, ਗਰਲੈਂਡੋ ਜਿਹਾ।
ਠੀਕ ਆ। ਇਹ ਸੂਆ ਕਿੰਨਵਾਂ ਸੂੰਦੀ ਫਿਰ ਅੱਗੇ?
ਸੂਆ ਸੰਧੂ ਸਾਹਿਬ ਉਹਨਾਂ ਦੂਜਾ ਕਿਹਾ, ਪਰ ਮੈਂ ਤੀਜਾ ਮੰਨਦਾ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਤੀਜਾ ਸੂਆ ਹੀ ਤੁਸੀਂ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ।
ਬਾਕੀ ਸੰਧੂ ਸਾਹਿਬ ਦੁੱਧ ਚੰਗਾ ਭਰਿਆ ਜੀ, ਆਪਣੇ ਸੱਜਣ ਤੋਂ ਆਈ ਆ, ਚੌਵੀ ਲੀਟਰ।
ਅੱਛਾ ਅੱਛਾ ਜੀ।
ਵੇਖ ਲਓ ਨਾੜਾਂ ਵੀ ਵੀ ਠੰਡੀ ਇੰਨੀ ਨਾ ਸੰਧੂ ਸਾਹਿਬ, ਗੱਲ ਹੀ ਛੱਡ ਦੋ। ਫਿਰ ਇੱਧਰ ਦੇਖੋ, ਠੰਡੀ ਸੀਲਸ ਲੱਗ ਗਿਆ।
ਆਹ ਦੇਖੋ ਜੀ। ਠੀਕ ਹੈ ਜੀ।
ਤੇ ਹਾਈਟ ਬੋਡੀ ਤੁਸੀਂ ਚੈੱਕ ਕਰ ਹੀ ਲਈ ਆ, ਫੁੱਲ ਵੱਡਾ ਵਜਨ ਤੇ ਕੱਦ ਆ,
ਲਓ ਦੋਸਤੋ, ਕੱਦ ਵੱਡਾ ਹੈ ਇਸ ਵੈੜ ਦਾ। ਤੀਜਾ ਸੂਆ ਬੇਸ਼ੱਕ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ। ਤੀਜਾ ਸੂਆ, ਲੈਂਥ ਲੁੰਥ ਪੂਰੀ ਆ, ਉਚਾਈ ਵੀ ਪੂਰੀ ਆ, ਹਾਈਟ ਤੇ ਲੰਬਾਈ ਵੀ ਪੂਰੀ ਆ।
ਬਹੁਤ ਲੈਂਥ ਹੈ ਜੀ। ਲੰਬਾਈ ਤੇ ਸੰਧੂ ਸਾਹਿਬ ਟ੍ਰੇਨ ਦੇ ਡੱਬੇ ਜਿੰਨੀ ਹੈਗੇ।
ਆ ਬਿਲਕੁਲ ਜੀ ਬਿਲਕੁਲ, ਰੇਲ ਗੱਡੀ ਦੇ ਡੱਬੇ ਜਿੱਡੀ ਹੈਗੇ। ਤੇ ਢਿੱਲ ਢੁੱਲ ਬਹੁਤ ਜ਼ਿਆਦੀ ਹੈ ਬਹਾਨੇ ਲੈ ਵਿੱਚ। ਹਜੇ ਲੈ ਜਾਊ ਕੋਈ ਪੰਜ ਸੱਤ ਦਿਨ।
ਸੰਧੂ ਸਾਹਿਬ ਇਹ ਚੀਪਾ ਹੁੰਦਾ ਜੀ, ਹਾਂ ਬੋਲਾ ਨਹੀਂ ਭੰਨਿਆ ਸੰਧੂ ਸਾਹਿਬ ਅਜੇ ਅੱਠ ਦਿਨ ਲਿਖਤ ਦੇ ਹਿਸਾਬ ਨਾਲ ਆਪਾਂ ਘਰੋਂ ਲਈ ਕਿਸੇ ਦੇ ਅੱਠ ਦਿਨ।
ਅੱਛਾ ਜੀ, ਹਜੇ ਫਿਰ ਬਹੁਤਾ ਭੰਨਿਆ ਨੀ ਗਾ, ਹਜੇ ਲੈ ਜੂ ਫਿਰ। ਹਾਂ
ਬਾਕੀ ਉਹਦਾ ਕੱਦ ਵਜਨ ਬਹੁਤ ਜ਼ਿਆਦਾ, ਇਹਨੇ ਗਰਮੀ ਨਹੀਂ ਮਨਾਉਣੀ ਸੰਧੂ ਸਾਹਿਬ।
ਹਾਂਜੀ ਠੀਕ ਹੈ ਜੀ। ਅਕਰੋਸ ਪਨ ਦੇ ਵਿੱਚ ਆ।
ਕ੍ਰੋਸ ਦੇ ਕੰਨ ਵੀ ਵੇਖੋ ਜੀ, ਜਿਸ ਤਰ੍ਹਾਂ ਗਿਰਦੇ ਨਹੀਂ ਲੰਮੇ ਲੰਮੇ ਕੰਨ ਹੁੰਦੇ ਆ, ਵੈਸੇ ਜ਼ਿਆਦਾ ਗਰਲੈਂਡੋ ਜੀ ਆ ਜਾਂਦੀ ਜੀ,
ਹੂੰ ਅੱਛਾ ਹਾਂ। ਲਓ ਵੀ।
ਮੂੰਹ ਇਹਦਾ ਗਰਲੈਂਡੋ ਵਾਲਾ।
ਸੋ ਤੀਜਾ ਸੂਆ ਦੋਸਤੋ, ਬਾਕੀ ਆਹ ਫੇਸ ਕੁਆਲਿਟੀ ਤੋਂ ਜੇ, ਠੀਕ ਹੈ ਜੀ। ਆਹ ਦੇਖੋ, ਸੋ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਵਧੀਆ।
ਬਾਕੀ ਥਾਣ ਵੀ ਸੰਧੂ ਸਾਹਿਬ ਵੇਖ ਲਓ ਜੀ ਕਿੰਨਾ ਸੋਹਣਾ ਲੱਗਾ, ਸ਼ਾਂਤ ਇੰਨੀ ਸੰਧੂ ਸਾਹਿਬ ਵੀ ਗੱਲ ਹੀ ਛੱਡ ਦੋ।
ਹਾਂ
ਦੇਖੋ
ਠੀਕ ਆ, ਲੇਵਾ ਬੜਾ ਵਧੀਆ ਬਣਾ ਰਹੀ, ਜਿੰਨਾ ਅੱਗੇ ਉਹਨੇ ਪਿੱਛੇ।
ਉਹਨਾਂ ਅੱਗੇ ਉਹਨਾਂ ਹੀ ਪਿੱਛੇ ਸੰਧੂ ਸਾਹਿਬ, ਸਹੀ ਗੱਲ ਆ।
ਹਾਂ
ਇੱਕ ਚਮੜੀ ਵੀ ਬਿਲਕੁਲ ਪਤਲੀ ਦੀ ਆ।
ਲਓ ਵੀ ਦੋਸਤੋ, ਆਹ ਦੇਖੋ ਬਿਲਕੁਲ ਉਲਟ ਬਹਿਣੀ ਵਾਲੀ ਸਾਈਡ ਤੋਂ ਥਣ ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ ਨੇੜੇ ਤੋਂ। ਆਹ ਵੰਡ ਜੇ ਆਪਸੀ ਥਣਾਂ ਦੀ, ਇਹ ਸਾਈਜ਼ ਆ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਇੱਧਰ ਦੇਖੋ, ਬੜਾ ਸਿੰਘ ਹੈ ਨਾ, ਇੱਧਰ ਦੇਖੋ।
ਹਾਂ ਲੈ।
ਇਹ ਚੀਜ਼ਾਂ ਮਿਲਦੀਆਂ ਨਹੀਂ, ਬਿਲਕੁਲ ਹਿਲਦਾ ਜੇ।
ਹਾਂ ਲੈ, ਜਿਵੇਂ ਮੀਣੀ ਦਾ ਹੈ, ਮੀਣੀਆਂ ਮੱਝਾਂ ਵੇਖਦੇ ਆਪਾਂ।
ਹਾਂਜੀ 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 ਹਾਂਜੀ।
ਆ ਘੁਮਾ ਲਓ ਵੀਰ ਡਾਇਰੈਕਟਰ ਸਾਹਿਬ।
ਬਾਕੀ ਆਪਣਾ ਫਰਜ਼ ਆ ਹਰ ਲੈਂਥ ਤੋਂ ਵਿਖਾਉਣਾ ਸੰਧੂ ਸਾਹਿਬ। ਕੱਲ ਨੂੰ ਕੋਈ ਆਂਦਾ ਜੀ ਫੋੜ ਹੁੰਦੀ, ਆਪਣਾ ਫਰਜ਼ ਆ ਵਿਖਾਉਣ ਦਾ, ਜਿਹੜੀ ਚੀਜ਼ ਹੈਗੀ ਉਹ ਵਿਖਾਈ ਦੀ ਆ।
ਆ ਨਹੀਂ, ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਚੰਗੀ ਵੱਡੀ ਆ, ਸੋਹਣੇ ਕੱਦ ਸੋਹਣੇ ਢਾਂਚੇ ਦੇ ਵਿੱਚ ਇਹ ਵੈੜ।
ਸੰਧੂ ਸਾਹਿਬ ਕਈ ਆ ਦਿੰਦੇ ਵੀ ਉਸੇ ਵੇਲੇ ਤੋੜ ਕੇ ਤੇ ਉਸੇ ਵੇਲੇ ਬੰਨ ਲਿਆ ਕਰੋ, ਕਿਉਂ ਫਿਰ ਤੁਸੀਂ ਵਿਖਾਈ ਨਾ ਨਾ ਕਿਸੇ ਨੂੰ ਚੰਗੀ ਤਰ੍ਹਾਂ ਵੈੜ, ਫਿਰ ਘਰੇ ਜਦੋਂ ਆਉਂਦੇ ਆ ਅਗਲੇ ਕਹਿ ਦਿੰਦੇ ਵੀ ਲੈ ਬਈ ਇਹ ਤੇ ਤਰ੍ਹਾਂ ਦੀ ਨਿਕਲੀ ਆ।
ਸੋ ਆ ਹੂੰ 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 ਆ ਸਹੀ ਹੈ ਜੀ, ਸਹੀ ਹੈ।
ਬਾਕੀ ਵੀਹ ਤੋਂ ਪਲੱਸ ਹੀ ਸੰਧੂ ਸਾਹਿਬ ਆਰਾਮ ਨਾਲ ਸੇਵਾ ਕਰੂ ਤੇ ਕੱਢ ਜੂਗਾ, ਜੇ ਨਾ ਸੇਵਾ ਕਰੂ ਤੁਹਾਨੂੰ ਪਤਾ ਸੰਧੂ ਸਾਹਿਬ ਫਿਰ ਤੇ।
ਆ ਨਹੀਂ, ਸੇਵਾ ਨਾਲ ਹੀ ਦੁੱਧ ਆ ਜੀ, ਕੋਈ ਚੰਗੀ ਸੇਵਾ ਕਰ ਲੂਗਾ ਤੇ ਕਰਮ ਵਾਲੀ ਉਹਦਾ ਕਿੰਨਾ ਚਵਾ ਦੇ।
ਹਾਂਜੀ ਹਾਂਜੀ, ਜਿੰਨੀ ਸੇਵਾ ਕਰੋਗੇ ਉਹਨਾਂ ਤੋਂ ਨਾ। ਹਾਂਜੀ ਹਾਂਜੀ।
ਸੋ ਢਿੱਲ ਢੁੱਲ ਲੜਾ ਲੁੜਾ ਦੋਸਤੋ ਬਹੁਤ ਜ਼ਿਆਦੀਆਂ ਨੇ ਬੈਕ ਸਾਈਡ ਤੇ।
ਸੰਧੂ ਸਾਹਿਬ ਲੜਾਂ ਦੀ ਤੇ ਗੱਲ ਹੀ ਛੱਡ ਦੋ ਵੀ ਕਿੰਨੇ ਲੜਿਆ ਵੇਖ ਲਓ ਜੀ।
ਆਹ ਵੇਖੋ,
ਇਹ ਠੰਡੀ ਇੰਨੀ ਸੰਧੂ ਸਾਹਿਬ ਵੀ ਮੈਂ ਕਦੀ ਵੇਖੀ ਨਹੀਂ ਹੈਗਾ।
ਹਾਂ ਲਓ ਵੀ ਭਰਾਵੋ, ਬਹੁਤ ਸੀਲ ਸਲੱਗ ਵੈੜ, ਇਹ ਵੀ ਵਿਕਾਊ ਆ, ਤੀਜੇ ਨੰਬਰ ਤੇ ਤੀਜਾ ਸੂਆ।
ਬਾਕੀ ਬਾਕੀ ਭੂਰ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਆ।
ਹਾਂਜੀ ਆ ਬਿਲਕੁਲ।
ਗੱਬਣ ਗਾਂ ਕਿਸੇ ਵੀਰ ਭੈਣ ਭਰਾ ਨੇ ਲੈਣੀ ਆ, ਭਾਵੇਂ ਕਿਲੋ ਦੋ ਕਿਲੋ ਆਪਾਂ ਵੀਡੀਓ ਕਾਲ ਚਵਾ ਦਾਂਗੇ।
ਹੂੰ ਹੂੰ ਤੇ ਇਹਦਾ ਮੁੱਲ ਕੀ ਕਰਦੇ ਪਏ ਜੀ?
ਹਾਂਜੀ। ਮੁੱਲ ਸੰਧੂ ਸਾਹਿਬ ਜਾਇਜ਼ ਹੀ ਆ ਇਹਦਾ, ਇਹ ਪੈਂਹਠ ਦੀ ਜੈਸ ਨੂੰ ਦੇ ਦੇਣੀ।
ਹਾਂ ਹਾਂ ਪੈਂਹਠ ਦੀ।
ਹਾਂਜੀ, ਲੈਣ ਦੇਣ ਅੱਜ ਦਾ ਪੈਂਹਠ ਹਜ਼ਾਰ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਅੱਜ ਦਾ ਰੇਟ ਜਿਹੜਾ ਤੁਹਾਨੂੰ ਬਿਲਕੁਲ ਪੁੱਛ ਕੇ ਦੱਸਿਆ।
ਹਾਂਜੀ, ਕਿਉਂਕਿ ਵੇਖ ਲਓ ਹਾਈਟ ਮੇਰੀ ਵੀ ਕਿੱਡੀ ਆ ਤੇ ਕਿੱਡੀ ਲੰਮੀ ਲੈਂਥ ਆ ਤੇ ਕਿੱਡਾ ਕੱਦ ਆ ਤੇ ਕਿੱਡਾ ਵਜਨ ਆ ਜੀ।
ਹਾਂ ਬਿਲਕੁਲ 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 ਜੀ, ਬਿਲਕੁਲ। ਲਓ ਦੋਸਤੋ, ਪੈਂਹਠ ਹਜ਼ਾਰ ਦੀ ਇਹ ਮਿਲ ਜੂਗੀ ਤੁਹਾਨੂੰ ਅੱਜ। ਸੋ ਦਿਨ ਲੈ ਜੇ ਅੱਠ, ਦਿਨ ਲੈ ਜੇ ਸੱਤ, ਥੱਲਿਓਂ ਬਣਦੀ ਪਈ ਆ, ਬਣੂਗੀ ਪੂਰਾ ਜੀ।
ਬਾਕੀ ਸੰਧੂ ਸਾਹਿਬ ਚੰਗੀ ਚੀਜ਼ਾਂ ਚੰਗੀਆਂ ਹੀ ਵਿਕਦੀਆਂ।
ਹੂੰ ਠੀਕ ਹੈ ਜੀ।
ਹਾਂਜੀ
ਅੱਛਾ ਡਾਕਟਰ ਸਾਹਿਬ, ਅੱਜ ਆਪਣੇ ਕੋਲੇ ਤਿੰਨ ਪਸ਼ੂ ਵਿਕਾਊ ਨੇ।
ਹਾਂਜੀ ਹਾਂਜੀ ਸੰਧੂ ਸਾਹਿਬ ਪਸ਼ੂ ਤੇ ਵੈਸੇ ਪੰਜ ਹੀ ਤੁਹਾਨੂੰ ਦੱਸਿਆ ਸੀ ਤੇ ਚਲੋ ਦੋ ਵੇਚ ਗਈਆਂ ਕੱਲ ਨੂੰ, ਤੁਹਾਨੂੰ ਫੋਨ ਲਾਇਆ, ਚਲੋ ਤੁਹਾਡੇ ਵੀ ਪ੍ਰੋਬਲਮ ਪੈ ਗਈ ਘਰ ਦੇ ਵਿੱਚ।
ਆ ਹਾਂਜੀ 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 ਹਾਂਜੀ
ਤੇ ਇਹ ਵਕਤ ਤਿੰਨੇ ਵੱਛੀਆਂ ਤਿੰਨੇ ਗੱਭਣਾਂ ਵਾ, ਆਪਣੀ ਪਿੱਛੇ ਦੀ ਤੇ ਭੂਰ ਦੀ ਗਰੰਟੀ ਆ।
ਆ ਠੀਕ ਹੈ ਜੀ।
ਕਿਸੇ ਨੇ ਆਨਲਾਈਨ ਲੈਣੀ ਵੀਰ ਭੈਣ ਭਰਾ ਨੇ ਤਾਂ ਵੀ ਆਪਾਂ ਦੋ ਤਿੰਨ ਕਿਲੋ ਵੀਡੀਓ ਕਾਲ 'ਚ ਚਵਾ ਦਾਂਗੇ।
ਹੂੰ ਆ ਚਲੋ ਚੰਗੀ ਗੱਲ, ਜਿੰਨੀ ਤਸੱਲੀ ਹੋ ਸਕਦੀ ਕਰਵਾਈਏ, ਹੈ ਨਾ।
ਹਾਂਜੀ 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 ਕਰਾਵਾਂਗੇ। ਜਿਹੋ ਜੀ ਆਪਾਂ ਦੱਸੀ ਸੰਧੂ ਸਾਹਿਬ ਆ ਹੁਣ ਹਾਈਟ ਆ ਇਹਦੀ ਫੁੱਲ ਹਾਈਟ ਆ, ਇਹਦਾ ਬੇਲ ਵੀ ਬਹੁਤ ਲੰਮੀ ਆ, ਆਹ ਵੱਛੀ ਆ ਇਹ ਵੀ ਹਾਈਟ 'ਚ ਉਹ ਮੀਡੀਅਮ ਕਰਦੀ ਆ।
ਤੇ ਬਿਲਕੁਲ ਆ ਫੁੱਲ ਹਾਈਟ, ਹਾਂ ਉਹ ਮੀਡੀਅਮ ਵਾਲੀ ਆ।
ਕੋਈ ਵੀ ਵੀਰ ਭੈਣ ਭਰਾ ਆਂਦਾ ਏ।
ਬਾਕੀ ਇਹ ਨਵੀਆਂ ਨੇ, ਇਹਨਾਂ ਨੇ ਹਜੇ ਵਧਣਾ, ਚਲੋ ਜਵਾਨ ਹੁੰਦੇ ਤੱਕ।
ਹਾਂਜੀ ਹਾਂਜੀ, ਲਵੀਆਂ ਵੱਛੀਆਂ ਜੀ, ਅਜੇ ਨਵੀਂ ਜੀ ਵੱਛੀ ਚੌਗੀ ਦੋਂਦੀਆਂ ਚੌਗੀਆਂ ਵੱਛੀਆਂ।
ਸਹੀ ਹੈ ਜੀ। ਲਓ ਦੋਸਤੋ, ਇਹ ਦੋਂਦੀਆਂ ਚੌਗੀਆਂ ਵੱਛੀਆਂ ਪਹਿਲੇ ਦੂਜੇ ਨੰਬਰ ਤੇ ਦਿਖਾਤੀਆਂ ਤੁਹਾਨੂੰ, ਪਹਿਲਣਾ ਵੱਛੀਆਂ ਨੇ ਸੂਣਾ, ਇੱਕ ਤੀਜੇ ਸੂਬੇ ਸੂਣ ਵਾਲੀ ਜਿਹੜੀ ਆਪਾਂ ਤੀਸਰੇ ਨੰਬਰ ਤੇ ਤੁਹਾਨੂੰ ਦਿਖਾ।
ਫਿਰ ਸੰਧੂ ਸਾਹਿਬ ਝਾਲਰ ਵੀ ਵੇਖ ਲਓ ਕਿੰਨੀ ਲੰਮੀ ਝਾਲਰ ਆ ਇਹਦੀ, ਸ਼ਾਹੀ ਹਾਲ ਚ।
ਹਾਂ ਕ੍ਰੋਸ ਪਾਉਣ ਦੇ ਵਿੱਚ। ਸੋ ਸੀਲੀਆਂ ਸੂਲੀਆਂ ਪੂਰੀਆਂ ਨੇ ਦੋਸਤੋ। ਆਓ ਮੇਰਾ ਵੀਰ ਆਪਣੀ ਇੱਥੇ ਨਰਕ ਪਰਖ ਕਰੋ, ਤਸੱਲੀ ਕਰੋ, ਠੀਕ ਹੈ ਜੀ।
ਹਾਂ ਹਾਂ ਸੰਧੂ ਸਾਹਿਬ।
ਸੋ ਵਹਿੜਾਂ ਚੰਗੀਆਂ ਨੇ, ਹਰ ਵਾਰ ਵਹਿੜਾਂ ਚੰਗੀਆਂ ਹੁੰਦੀਆਂ ਨੇ, ਬੜੀਆਂ ਸਫਾਈਆਂ ਸਫੂਈਆਂ ਵਾਲੇ ਪਸ਼ੂ ਵੀਰ ਲੈਂਦਾ ਤੇ ਲਿਆ ਕੇ ਸੇਲ ਕਰਦਾ।
ਬਾਕੀ ਸੰਧੂ ਸਾਹਿਬ ਠੰਡੇ ਹੱਥ ਹੁੱਥ ਫੇਰ ਕੇ ਫੇਰ ਹੀ ਮਾਲ ਲਈਦਾ, ਕਿਉਂਕਿ ਕਿਸੇ ਨੇ ਵੀਰ ਭੈਣ ਭਰਾ ਨੇ ਜਨਾਨੀ ਨੇ ਵੀ ਚੋਣੀ ਹੁੰਦੀ ਆ ਤੇ ਕੱਲ ਨੂੰ ਗਰਮ ਨਾ ਨਿਕਲੇ।
ਹਾਂ ਜਾਂ ਗਰਮ ਗੁਰਮ ਨਾ ਨਿਕਲੇ ਕੱਲ੍ਹ ਨੂੰ ਬਾਅਦ ਵਿੱਚ ਔਖੇ ਆਈ ਹੁੰਦੀ ਹੈ।
ਹਾਂਜੀ ਹਾਂਜੀ, ਉਹਦੀ ਆਪਣੀ ਬਿਲਕੁਲ ਗਰੰਟੀ ਦੀ ਸੂੰਦਿਆਂ ਤੱਕ ਜੀ, ਕੋਈ ਲੱਤ ਮਾਰੇ ਆਪਾਂ ਬਦਲ ਕੇ ਦੇਵਾਂਗੇ।
ਠੀਕ ਹੈ ਜੀ, ਆ ਸਹੀ ਹੈ।
ਹਾਂਜੀ ਹਾਂਜੀ।
ਡਾਕਟਰ ਸਾਹਿਬ ਇੱਕ ਨੰਬਰ ਬੋਲ ਦਈਏ ਆਪਣਾ।
ਨੰਬਰ ਸੰਧੂ ਸਾਹਿਬ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਪਿੰਡ ਵੱਡੇ ਸਭਰਾ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਲੋਕੇਸ਼ਨ ਆ ਇਹ ਐਡਰੈਸ ਆ, ਠੀਕ ਆ ਜੀ। ਨੰਬਰ ਸਕਰੀਨ ਤੇ ਲੱਗਾ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਆਣ ਕੇ ਘਰ ਆਪਣੀ ਨਰਕ ਪਰਖਾ ਤਸੱਲੀ ਕਰ ਸਕਦੇ ਜੇ। ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਵਿੱਚ, ਕੋਈ ਚਾਰ ਪੰਜ ਵਹਿੜਾਂ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੀਆਂ ਰਹਿਣਗੀਆਂ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।